ਸਾਲ ਤੋਂ ਬਜਟ ਇਸ ਵਾਰ ਘੱਟ
ਆਏਗਾ ਮੈਂ ਫਿਰ ਬੋਲਾਂਗੀ।
ਐਸਾ ਕੁਛ ਨਹੀਂ ਹੈਗਾ ਜੀ। ਵਿਰੋਧੀਆਂ ਨੂੰ ਖਾਮਖਾ ਮਤਲਬ ਜਿਵੇਂ ਪਾਣੀ ਤੋਂ ਪਹਿਲਾਂ ਹੀ ਮੌਜੇ ਲਾਉਣ ਦੀ ਆਦਤ ਹੈ। ਕੱਲ ਉਹਨਾਂ ਨੇ ਇਹ ਬਜਟ ਦੇਖੋ ਅੱਜ ਪਾਸ ਹੋਇਆ ਹੈ। ਉਹਨਾਂ ਨੇ ਕੱਲ ਹੀ ਆਪਣੀ ਜਿਹੜੀ ਉਹ ਸੀਗੀ ਪ੍ਰੈਸ ਕਾਨਫਰੰਸ ਕੀਤੀ, ਕਈ ਗੱਲਾਂ ਬਾਤਾਂ ਕੀਤੀਆਂ। ਮੈਂ ਸਮਝਦਾ ਉਹ ਬਿਲਕੁਲ ਫਜ਼ੂਲ ਗੱਲਾਂ ਬਾਤਾਂ ਸੀਗੀਆਂ ਔਰ ਜੋ ਗੱਲ ਕਹਿ ਰਹੇ ਸੀ ਬਿਲਕੁਲ ਉਹ ਝੂਠ ਸੀਗੀ। ਜੋ ਇਹ ਬਜਟ ਹੈ, ਉਹਨਾਂ ਨੂੰ ਇਹ ਸੀਗਾ ਕਿ ਨੈਗੇਟਿਵ ਜਾ ਰਿਹਾ, ਬਜਟ ਪੋਜ਼ਿਟਿਵ ਗਿਆ ਹੈ। ਪਹਿਲਾਂ ਇੱਕ ਸੌ ਤਿਹੱਤਰ ਦਾ ਸੀਗਾ, ਇਸ ਵਾਰੀ ਇੱਕ ਸੌ ਸਤੱਤਰ ਕਰੋੜ ਦਾ।
ਤਬਦੀਲ ਜਿਹੜੀ ਦੱਸੀ, ਉਹ ਕਹਿੰਦੇ ਕਿੱਥੋਂ ਘਾਟਾ ਕਿੱਥੇ ਗਿਆ ਜਿਹੜਾ ਕੱਲ, ਕਿਉਂਕਿ ਉਹ ਕਹਿੰਦੇ ਏਜੰਡੇ ਦੇ ਜਿਹੜਾ ਏਜੰਡਾ ਉਹਨਾਂ ਕੋਲ ਪਹੁੰਚਿਆ ਸੀ ਤਾਂ ਉਹਦੇ ਥਰੂ ਕਹਿੰਦੇ ਅਸੀਂ ਜਿਹੜਾ।
ਨਹੀਂ ਕੋਈ ਨਹੀਂ ਨਹੀਂ ਐਕਚੁਅਲ ਬਜਟ ਉਹ ਹੁੰਦਾ ਹੈ ਜਿਹੜਾ ਹਾਊਸ ਦੇ ਵਿੱਚੋਂ ਪਾਸ ਹੁੰਦਾ ਹੈ। ਜਿਹੜਾ ਕੋਈ ਪਹਿਲਾਂ ਕੋਈ ਤਜਵੀਜ਼ ਆਉਂਦੀ ਹੈ, ਉਹਨੂੰ ਅਸੀਂ ਬਜਟ ਨਹੀਂ ਮੰਨਿਆ ਜਾ ਸਕਦਾ। ਜੋ ਅੱਜ ਪਾਸ ਹੋਇਆ, ਮੈਂ ਉਹ ਦੱਸ ਰਿਹਾ ਤੁਹਾਨੂੰ।
ਮੇਅਰ ਸਾਹਿਬ, ਜਿਹੜੀ ਵਿਜੀਲੈਂਸ ਇਨਕੁਆਇਰੀ ਦੀ ਗੱਲ ਕਰ ਰਹੇ ਨੇ, ਉਹ ਥੋੜਾ ਜਿਹਾ ਇਹਦੇ ਬਾਰੇ ਦੱਸੋ ਥੋੜਾ ਜਿਹਾ ਕੀ ਹੈ।
ਉਹਨਾਂ ਨੇ ਜੀ ਬਾਰ-ਬਾਰ ਉਹ ਕਹਿੰਦੇ ਸੀਗੇ ਕਿ ਪਤਾ ਨਹੀਂ ਕੋਈ ਬਹੁਤ ਵੱਡਾ ਘਪਲਾ ਹੈ, ਇਹ ਕੋਈ ਪ੍ਰੋਪਰ ਕੰਮ ਨਹੀਂ ਹੋ ਰਿਹਾ। ਤੇ ਮੈਂ ਕਿਹਾ ਦੱਸੋ ਚਾਹੁੰਦੇ ਕੀ ਹੋ? ਤੇ ਉਹਨਾਂ ਨੇ ਕਿਹਾ, ਮਨਜੀਤ ਸਿੰਘ ਸੇਠੀ ਉਹਨਾਂ ਨੇ ਕਿਹਾ ਕਿ ਜੀ ਮੈਂ ਤਾਂ ਇਹਦੀ ਵਿਜੀਲੈਂਸ ਇਨਕੁਆਇਰੀ ਮੰਗਦਾ। ਤੇ ਅਸੀਂ ਕਿਹਾ ਵੀ ਹਾਊਸ ਨੂੰ ਜੇ ਕੋਈ ਅਹ, ਨਹੀਂ ਨਿਕਲਦਾ, ਹਾਊਸ ਕਰਵਾ ਸਕਦਾ, ਤੇ ਅਸੀਂ ਹਾਊਸ ਦੇ ਵਿੱਚ
ਸਰ, ਕਿਹੜੇ ਮਸਲੇ ਤੇ ਵਿਜੀਲੈਂਸ ਇਨਕੁਆਇਰੀ ਦੀ ਗੱਲ ਕੀਤੀ ਜਾ ਰਹੀ ਹੈ?
ਤੇ ਸਰ, ਇਹ ਐਡਵਰਟਾਈਜ਼ਮੈਂਟ ਲਈ ਕਿਹਾ ਗਿਆ ਸੀ। ਉਹ ਕਹਿੰਦੇ ਪਿਛਲੇ ਇਕੱਤੀ ਕਰੋੜ ਰੁਪਇਆ ਰੱਖਿਆ ਗਿਆ ਸੀ ਤੇ ਆਇਆ ਸਿਰਫ ਚਾਰ ਸਾਢੇ ਚਾਰ ਕਰੋੜ ਰੁਪਇਆ। ਉਹਨੂੰ ਲੈ ਕੇ ਕਹਿੰਦੇ ਵੀ ਇੰਨਾ ਕਰੋੜ ਰੁਪਇਆ ਘਾਟਾ ਕਿੱਥੇ ਗਿਆ ਇਹਦੇ ਲਈ।
ਭਾਈ ਹਰ ਇੱਕ ਬੰਦਾ ਸੋਚਦਾ ਕਿ ਮੇਰਾ ਮੁੰਡਾ ਆਈਏਐਸ ਬਣੇ, ਮੇਰਾ ਮੁੰਡਾ ਡਾਕਟਰ ਬਣੇ, ਪਰ ਨਹੀਂ ਬਣਦਾ ਸੀ। ਚਾਹੁੰਦੇ ਸੀ ਕਿ ਉਹਨਾਂ ਨੇ ਟੈਂਡਰ ਲਾਇਆ ਉਹ ਕਾਮਯਾਬ ਹੋ ਜਾਊਗਾ, ਚੜ ਜੂਗਾ ਟੈਂਡਰ। ਨਹੀਂ ਚੜ ਸਕਿਆ ਤਾਂ ਅਸੀਂ ਉਹ ਦੁਬਾਰਾ ਫਿਰ ਟਰਾਈ ਕਰਾਂਗੇ।
ਉਹ ਕਹਿੰਦੇ ਇੱਕ ਸੌ ਛਿਆਸੀ ਪੋਲ ਅਸੀਂ ਵੇਖੇ ਜਿੱਥੇ ਐਡਾਂ ਲੱਗੀਆਂ ਹੋਈਆਂ ਐ, ਚਾਰ ਪੁਆਇੰਟ ਇੱਕੀ ਕਰੋੜ ਇਕੱਠਾ ਹੋਇਆ, ਇਕੱਤੀ ਪ੍ਰਪੋਜ਼ ਸੀਗਾ। ਉਹ ਕਹਿੰਦੇ ਤੁਹਾਡੀ ਜੇਬ 'ਚ ਪੈਸਾ ਜਾ ਰਿਹਾ, ਤੁਸੀਂ ਸਰਕਾਰ ਨੂੰ ਨੁਕਸਾਨ ਕਰਾ।
ਜਿਹੜੇ ਉਹਨਾਂ ਨੂੰ ਸਿਖਾ ਕੇ ਦੇਖੋ, ਜੇ ਤੁਸੀਂ ਜਾ ਕੇ ਦੇਖ ਲਓ, ਹਰ ਪੋਲ ਤੇ ਵੀ ਐਡ ਲੱਗੀ ਹੋਈ ਆ।
ਕੱਲ ਕਿਹਾ ਉਹਨਾਂ ਨੇ,
ਜਿਹੜੀ ਹਰ ਪੋਲ ਤੇ ਐਡ ਲੱਗੀ ਹੋਈ ਹੈ, ਜਦੋਂ ਆਪਾਂ ਰੇਹੜੀ ਫੜੀ ਦੀ ਗੱਲ ਕਰਦੇ ਹਾਂ ਤਾਂ ਰੇਹੜੀ ਫੜੀਆਂ ਅਫੈਕਟ ਕਰਦੀਆਂ, ਸ਼ੋਰੂਮਾਂ ਦਾ ਕੰਮ ਨਹੀਂ ਚੱਲਦਾ। ਤੇ ਜਿਹੜੇ ਸਾਡੇ ਯੂਨੀਪੋਲ ਹੈਗੇ ਆ, ਜਦੋਂ ਅਸੀਂ ਖੰਭਿਆਂ ਤੇ ਐਡ ਲਾ ਲਾਂਗੇ ਤਾਂ ਯੂਨੀਪੋਲ ਕਿਵੇਂ ਲੱਗਣਗੇ?
ਸਰ, ਇਹ ਉਤਾਰਨਾ ਕਿਹਨੇ ਨੇ? ਜੇਕਰ ਲੱਗੀ ਹੋਈ ਆ, ਜੇਕਰ ਗੈਰ ਕਾਨੂੰਨੀ ਤਰੀਕੇ ਲੱਗੀ ਹੋਈ ਆ, ਤੇ ਇਹਤੇ ਕਾਰਵਾਈ ਕਿਹਨੇ ਕਰਨੀ ਆ?
ਪਰ ਉਹ ਸਪਸ਼ਟ ਨਹੀਂ ਕਰ ਪਾਇਆ ਕਿ ਉਹਨੇ ਕਿੱਦਾਂ ਪੈਮਾਨਾ ਬਣਾਇਆ ਇਹ।
ਕਾਰਪੋਰੇਸ਼ਨ ਕਰੂਗਾ, ਗਮੱਡਾ ਕਰੂਗਾ, ਜਾਂ ਸਿਰਫ ਆਪਾਂ ਦੇਖਦੇ ਰਹਾਂਗੇ? ਕਿਹਨੇ ਕਾਰਵਾਈ ਕਰਨੀ?
ਨਹੀਂ, ਇਹ ਕਾਰਪੋਰੇਸ਼ਨ ਦੀ ਬਣਦੀ ਹੈ ਕਾਰਵਾਈ। ਅਸੀਂ ਉਹਨੂੰ ਜੇ ਧਿਆਨ ਚ ਆਇਆ, ਉਹਨਾਂ ਬਣਦੀ ਕਾਰਵਾਈ ਕਰਾਂਗੇ। ਬਟ ਗੱਲ ਇਹ ਆ ਵੀ ਇਹਨੇ ਹੁਣ ਅੱਗੇ ਵਧੇ ਸਾਈਟਾਂ ਸੀ ਪਹਿਲਾਂ ਇੱਕ ਸੌ ਕੁਛ ਸੀਗੀਆਂ, ਹੁਣ ਤੇ ਹੁਣ ਤਿੰਨ ਸੌ ਕੁਛ ਹੋ ਗਈਆਂ, ਤਿੰਨ ਸੌ ਉਨਤਾਲੀ।
ਇੱਕ ਸੌ ਛਿਆਸੀ ਸਾਈਟਾਂ ਪਹਿਲਾਂ ਸੀ, ਤਿੰਨ ਸੌ ਉਨਤਾਲੀ।
ਪੰਜਾਹ ਕਰੋੜ ਗਮਾਡਾ ਵੱਲੋਂ ਆਇਆ ਪਾਰਕਾਂ ਦਾ, ਕਹਿੰਦਾ ਹਿਸਾਬ ਨਹੀਂ ਮਿਲਿਆ ਕੋਈ, ਸੇਠੀ ਸਾਹਿਬ ਦਾ ਇਲਜ਼ਾਮ
ਨਹੀਂ ਨਹੀਂ, ਉਹ ਤਾਂ ਪੰਜਾਹ ਕਹਿ ਕੇ ਚਲੇ ਗਏ, ਮਤਲਬ ਤੁਹਾਨੂੰ ਦੱਸ ਕੇ ਪੰਜਾਹ ਆਇਆ, ਸਾਡੇ ਕੋਲ ਛੇ ਆਇਆ।
ਸਭ ਨੂੰ ਕਿਹਾ।
ਇੱਕ ਕਿੰਨਾ ਵਧਾਈ ਨੂੰ ਲੈ ਕੇ ਹਾਊਸ ਦੇ ਵਿੱਚ ਮਤਾ ਆਇਆ, ਕਿੰਨੇ ਜਿਹੜੀ ਰੱਖੀ ਗਈ ਆ?
ਠੀਕ ਹੈ। ਉਹ ਇੱਕੀ ਸੌ ਬੱਚੇ ਦਾ ਹੈਗਾ ਜੀ ਤੇ ਇਕੱਤੀ ਸੌ ਵਿਆਹ ਦਾ ਹੈਗਾ।
ਇਹ ਇਹ ਲੱਗਦਾ ਤੁਹਾਨੂੰ ਕਿ ਹਾਊਸ ਦੇ ਵਿੱਚ ਜ਼ਰੂਰੀ ਆ ਇਹ, ਕਿਉਂਕਿ ਲੋਕ
ਦੇਖੋ, ਗੱਲ ਹੈ ਕਿ ਅਸੀਂ ਇੱਕ ਮੈਸੇਜ ਦੇਣਾ ਹੁੰਦਾ, ਠੀਕ ਹੈ ਨਾ? ਚੌਂਕੀਦਾਰ ਨੇ ਕਹਿਣਾ ਕਿ ਜਾਗਦੇ ਰਹੋ, ਜਾਗੋ ਨਾ ਜਾਗੋ ਅਗਲੇ ਦੀ ਮਰਜ਼ੀ ਆ, ਕੋਈ ਲੱਖ ਰੁਪਏ ਦੇ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜਾ ਸਾਡੇ ਵੱਲੋਂ ਹਾਊਸ ਵੱਲੋਂ ਪਾਸ ਕੀਤਾ ਗਿਆ ਉਹ ਇੱਕੀ ਸੌ ਤੇ ਇਕੱਤੀ ਸੌ ਹੈ।
ਸਰ, ਕੱਲ ਜਿਵੇਂ ਮੁੱਖ ਮੰਤਰੀ Punjab ਮੋਹਾਲੀ ਦੇ ਦੌਰੇ ਤੇ ਸੀਗੇ ਤੇ ਉਹਨਾਂ ਦੇ ਅਹ, ਸਵਾਗਤ ਵਾਸਤੇ ਲਗਾਤਾਰ ਕਾਫੀ ਹੋਰਡਿੰਗ ਵਗੈਰਾ ਹਰੇਕ ਗਲੀ ਮੁਹੱਲਾ ਮੋੜ ਤੇ ਹੋਰਡਿੰਗ ਲਗਾਏ ਗਏ।
ਤੇ ਉਸ ਨੂੰ ਕਿੰਨਾ ਕੁ ਆਪਣੀ ਅਹ, ਨਗਰ ਨਿਗਮ ਨੂੰ ਘਾਟਾ ਨਹੀਂ ਪੈਂਦਾ ਐਡਵਰਟਾਈਜ਼ਿੰਗ ਪਾਲਿਸੀ ਨੂੰ ਲੈ ਕੇ?
ਦੇਖੋ ਜੀ, ਉਹੀ ਚੀਜ਼ ਦਾ ਨੁਕਸਾਨ ਹੈਗਾ। ਜੇਕਰ ਬਾਈ ਉਹੀ ਐਡ ਕਾਰਪੋਰੇਸ਼ਨ ਨੂੰ ਮਿਲੇ ਤੇ ਸਾਨੂੰ ਉਹਦੇ ਪੈਸੇ ਆਉਣ, ਤੇ ਉਹੀ ਉਹ ਪੋਲਾਂ ਤੇ ਲੱਗ ਜਾਂਦੀ ਹੈ ਤੇ ਸਾਨੂੰ ਨੁਕਸਾਨ ਹੁੰਦਾ।
ਜੁਰਮਾਨਾ ਲਾ ਰਹੇ ਹੋ ਸਰ ਉਹਨਾਂ ਨੂੰ? ਪਤਾ ਤਾਂ ਲੱਗ ਗਿਆ ਨਾ ਵੀਡੀਓਗ੍ਰਾਫੀ ਹੋਈ ਹੋਣੀ।
ਅਸੀਂ ਡਿਸਕਸ ਕਰਾਂਗੇ ਉਹਦੇ ਬਾਰੇ ਕੀ ਕਰ ਸਕਦੇ ਹਾਂ।
ਮੇਅਰ ਸਾਹਿਬ, ਉਹ ਇਕੱਤੀ ਸੌ ਰੁਪਏ ਆਪਾਂ ਇੰਪਲੀਮੈਂਟ ਕਿੱਦਾਂ ਕਰਾਂਗੇ? ਉਹ ਮੰਨਦੇ ਹੀ ਨਹੀਂ ਆ ਕੇ ਇੱਥੇ।
ਸਰ, ਅਸੀਂ ਮੈਸੇਜ ਦੇਣਾ ਸੀ, ਦੇਤਾ, ਠੀਕ ਹੈ। ਉਹ ਕਿਵੇਂ ਕਰਵਾਉਣਾ, ਜੇ ਕੱਲ ਨੂੰ ਅਸੀਂ ਉਹਦੇ ਖਿਲਾਫ ਕੋਈ ਕਾਰਵਾਈ ਕਰਾਉਣੀ ਆ ਤਾਂ ਕਹਿ ਸਕਦੇ ਹਾਂ ਕਿ ਜੀ ਲਿਖ ਕੇ ਕੰਪਲੇਂਟ ਦੇ ਸਕਦੇ ਹਾਂ ਆਪਣੇ ਖਿਲਾਫ।
ਤੁਹਾਡੇ ਕਹਿਣ ਦਾ ਭਾਵ ਹੈ ਜੇ ਕਿਸੇ ਕੋਲੋਂ ਜ਼ਬਰਦਸਤੀ ਆ ਕੇ ਇਕਵੰਜਾ ਹਜ਼ਾਰ ਮੰਗਣ, ਉਹ ਕਾਰਵਾਈ ਕਰਾ ਸਕਦਾ?
ਮੈਂ ਕਾਰਵਾਈ, ਹਾਂ ਬਿਲਕੁਲ ਕਾਰਵਾਈ ਕਰਾ ਸਕਦੇ।
ਤੁਹਾਨੂੰ ਕੰਪਲੇਂਟ ਦੇਵੇ, ਪੁਲਿਸ ਨੂੰ ਦੇਵੇ?
ਨਹੀਂ ਨਹੀਂ, ਪੁਲਿਸ ਨੂੰ ਅਸੀਂ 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 ਅਸਲ ਸਰ, ਅਸੀਂ ਐਸਐਸਪੀ ਨੂੰ ਲਿਖ ਕੇ ਭੇਜਾਂਗੇ, ਸਾਨੂੰ ਵੀ ਕਹੇਗਾ ਜੀ, ਤਾਂ ਹੀ ਪੁਲਿਸ ਨੂੰ ਕਹਿਣਾ, ਕਾਰਵਾਈ ਤਾਂ ਪੁਲਿਸ ਨੇ ਕਰਨੀ ਹੈ ਨਾ।
ਨਹੀਂ, ਪਰ ਉਹ ਡਰਦੇ ਨੇ ਨਾ ਸਾਰੇ। ਅੱਛਾ, ਤੁਸੀਂ ਇਹ ਮਤਾ ਪਾਸ ਕਰਕੇ, ਇਹ ਡਿਕਲੇਅਰ ਕਰਕੇ ਐਸਐਸਪੀ ਸਾਹਿਬ ਨੂੰ ਤੇ ਡੀਸੀ ਮੈਡਮ ਨੂੰ,
ਸਾਰਿਆਂ ਨੂੰ ਮੈਸੇਜ ਭੇਜਾਂਗੇ ਜੀ ਕਿ ਅਸੀਂ ਸਾਡੇ ਵੱਲੋਂ ਇਹ ਪਾਸ ਹੈ।
ਤੁਹਾਡੇ ਵੱਲੋਂ ਪਾਸ ਹੈ ਤੇ ਇੰਪਲੀਮੈਂਟਿੰਗ ਅਥਾਰਟੀ ਉਹ ਨੇ।
ਬਿਲਕੁਲ ਬਿਲਕੁਲ।
ਮੈਂ ਸਰ, ਇੱਕ ਸਟਰੀਟ ਵੈਂਡਰ ਨੂੰ ਜਿਹੜਾ ਜਗ੍ਹਾ ਦਿੱਤੀ ਗਈ ਹੈ ਗਮਾਡਾ ਵੱਲੋਂ, ਪਾਰਕਿੰਗ ਨੂੰ ਬੜੀ ਸਮੱਸਿਆ ਆਉਂਦੀ ਹੈ। ਕਹਿੰਦੇ ਜਗ੍ਹਾ ਦੇਤੀ, ਅਸੀਂ ਉੱਥੇ ਪੈਸੇ ਵੀ ਲਾਤੇ, ਪਰ ਪਾਰਕਿੰਗ ਦਾ ਕਿਸੇ ਨੇ ਦੇਖਿਆ ਨਹੀਂ ਹੈਗਾ ਵੀ ਉੱਥੇ ਪਾਰਕਿੰਗ ਦੀ ਕਿੰਨੀ ਕੁ ਦਿੱਕਤ ਹੈ।
ਦੇਖੋ, ਇਹ ਗਮਾਡਾ ਦਾ ਕੰਮ ਸੀਗਾ ਤੇ ਮੈਨੂੰ ਹੁਣੇ ਮੇਰੇ ਧਿਆਨ ਚ ਆਇਆ ਕਿ ਪਾਰਕਿੰਗ ਦੀ ਸਮੱਸਿਆ ਹੋਊਗੀ। ਅਸੀਂ ਗਮਾਡਾ ਨੂੰ ਲਿਖ ਕੇ ਭੇਜਾਂਗੇ ਕਿ ਪਾਰਕਿੰਗ ਦਾ ਵੀ ਪ੍ਰਬੰਧ ਕੀਤਾ ਜਾਵੇ ਨਾਲ।